ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ। ਸਾਰਿਆਂ ਨੂੰ ਪਹਿਲਾਂ ਸਭ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖੇ ਜੀ ਸਾਰੇ ਵੀਰ ਭਰਾਵਾਂ ਤੇ, ਕਿਰਤ ਕਮਾਈਆਂ 'ਚ ਵਾਧੇ ਕਰਨ ਜੀ, ਸੱਚੇ ਪਾਤਸ਼ਾਹ ਨਾਮ ਦੀ ਦਾਤ ਬਖਸ਼ਣ ਜੀ, ਮਿਹਰ ਭਰਿਆ ਹੱਥ ਰੱਖਣ ਜੀ। ਯੂਟਿਊਬ ਦਾ ਵੀ ਬਹੁਤ ਬਹੁਤ ਧੰਨਵਾਦ ਆ ਦਿਲ ਦੀਆਂ ਗਹਿਰਾਈਆਂ ਚੋਂ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਅਤੇ ਮੇਰੇ ਜਿਹੜੇ ਵੀਰ, ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਜੋ ਵੀ ਉਸ ਯੂਟਿਊਬ ਦੇ ਜ਼ਰੀਏ ਸੇਵਾ ਨਿਭਾ ਰਹੇ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਹਮੇਸ਼ਾ ਤੰਦਰੁਸਤੀ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਤੇ, ਕਮਾਈਆਂ 'ਚ ਵਾਧੇ ਕਰੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਨਿਮਾਣਿਆਂ ਜਿਹਿਆਂ ਨੂੰ ਇੰਨਾ ਆਸਰਾ ਦਿੱਤਾ। ਮਿਹਰ ਭਰਿਆ ਹੱਥ ਰੱਖੇ ਸਾਰਿਆਂ 'ਤੇ ਜੀ, ਕਮਾਈਆਂ 'ਚ ਵਾਧੇ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਭੈਣ ਭਰਾਵਾਂ ਨੂੰ ਪਰਮਾਤਮਾ ਤੰਦਰੁਸਤੀ ਰੱਖੇ। ਅਤੇ ਹੁਣ ਆਪਾਂ ਗੱਲ ਇਸ ਵਿਸ਼ੇ 'ਤੇ ਕਰ ਰਹੇ ਹਾਂ ਜੀ ਬਈ ਜੋ ਵੀ ਬੰਦਾ ਤੜਕੇ ਉੱਠਦਾ, ਕੋਈ ਜੋਬ 'ਤੇ ਜਾਂਦਾ, ਕੋਈ ਵਿਚਾਰਾ ਦਿਹਾੜੀ ਕਰਦਾ, ਕੋਈ ਕਿਸੇ ਵੀ ਪ੍ਰਕਾਰ ਦਾ ਕੰਮ ਉਹ ਕਰਦਾ, ਲੇਕਿਨ ਵੀ ਜੇ ਉਹਨੂੰ ਮਿਹਨਤ ਦਾ ਮੁੱਲ ਨਾ ਪਵੇ ਜਾਂ ਮਿਹਨਤ ਦਾ ਮੁੱਲ ਨਾ ਦਿੱਤਾ ਜਾਵੇ, ਹੈ ਨਾ, ਉਹਦਾ ਮਨ ਕਿੰਨਾ ਦੁਖੀ ਹੁੰਦਾ ਵੀ ਮੈਂ ਯਾਰ ਮਿਹਨਤ ਕੀਤੀ, ਆਪਦਾ ਮਨੋਂ ਵੀ ਤਨੋਂ ਲਾ ਕੇ ਆਪਦਾ ਸੇਵਾ ਕੀਤੀ ਚਾਹੇ ਮਿਹਨਤ ਕੀਤੀ, ਹੈ ਨਾ, ਉਹ ਇੱਕ ਸੇਵਾ ਹੀ ਬਣ ਜਾਂਦੀ ਆ। ਹੁਣ ਵੀ ਉਹ ਡਿਊਟੀ 'ਤੇ ਲੱਗਾ, ਤਨਖਾਹ ਮਿਲੇ ਨਾ ਮਿਲੇ, ਕਈ ਵਾਰੀ ਲੇਟ ਵੀ ਹੋ ਸਕਦਾ, ਕਈ ਵਾਰੀ ਪੇਮੈਂਟ ਉਹ ਨਹੀਂ ਮਿਲ ਰਹੀ ਹੁੰਦੀ ਹੈ ਨਾ, ਮਾਲਕ ਦੇ ਨਹੀਂ ਰਿਹਾ ਹੁੰਦਾ, ਅਤੇ ਜਦੋਂ ਉਹਨੇ ਦੇਣਾ ਹੁੰਦਾ ਉਦੋਂ ਘਟਾ ਕੇ ਦਿੰਦਾ, ਹੈ ਨਾ, ਇਹ ਵੀ ਬਹੁਤ ਮੁਸ਼ਕਿਲ ਆ ਜਾਂਦੀ ਆ। ਬਾਕੀ ਵੀਰੋ, ਜੇ ਆਪਾਂ ਘਬਰਾ ਕੇ ਕੰਮ ਕਰਾਂਗੇ ਜਾਂ ਆਪਾਂ ਡਰ ਕੇ ਕੰਮ ਕਰਾਂਗੇ, ਆਪਣੇ ਕੰਮ ਕਦੇ ਸਵਾਰੇ ਨਹੀਂ ਜਾਣਗੇ, ਵਿਗੜਨਗੇ ਜ਼ਰੂਰ, ਸਵਾਰੇ ਨਹੀਂ ਜਾਣੇ। ਸੋ ਆਪਾਂ ਇਸੇ ਕਰਕੇ ਦੁਬਾਰਾ ਇਹ ਅਪੀਲ ਕਰਦੇ ਹਾਂ ਵੀ ਜਿਹੜੇ ਭੈਣ ਭਰਾ ਆਪਣੇ ਆਪਾਂ ਜਿਹਦੇ ਨਾਲ ਖਾ ਲਈਏ, ਉਹਨੂੰ ਆਪਦੇ ਦਿਲ 'ਚ ਵੀ ਵਸਾ ਲਈਏ, ਉਹਦਾ ਨੂਣ ਨਮਕ ਹਰਾਮ ਨਾ ਕਰੀਏ।
ਆਪਾਂ ਉਹਦਾ ਗੁਣ ਗਾਈਏ, ਭਲਾ ਮੰਗੀਏ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਉਹਦੇ ਪ੍ਰਤੀ। ਜੋ ਉਹਦੇ ਕਰਮ ਆ ਉਹ ਵੱਖਰੀ ਗੱਲ ਹੈ, ਜਿਹੜਾ ਆਪਣਾ ਦਿਲ ਹੈ ਇਹ ਆਪਣੇ ਦਿਲੋਂ ਆਪਾਂ ਉਹਨਾਂ ਨੂੰ ਚੰਗੀਆਂ ਸੁਝਾਵਾਂ ਪ੍ਰਦਾਨ ਕਰਨੀਆਂ। ਜਿੰਨੀ ਕੁ ਜੋਕਰੇ ਆਪਾਂ ਉਹਦੇ ਨਾਲ ਖੜ੍ਹਨਾ ਚਾਹੀਦਾ, ਇਹ ਨਹੀਂ ਵੀ ਆਪਾਂ ਨਾ ਖੜਾਂਗੇ, ਹੈ ਨਾ। ਅਤੇ ਪਰ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹਾਂਗਾ ਵੀ ਜਿਸ ਭੈਣ ਭਰਾ ਦੀ ਆਪਾਂ ਹੈਲਪ ਕਰ ਰਹੇ ਹਾਂ, ਵੀ ਅੱਜ ਫਲਾਨਾ ਬੰਦਾ ਬਿਮਾਰ ਆ ਜੀ, ਆਪਾਂ ਉਹਨਾਂ ਦੀ ਹੈਲਪ ਕਰਨੀ, ਉਹਨੂੰ ਮੰਜੇ ਤੋਂ ਉਠਾਉਣਾ, ਪਹਿਲਾਂ ਚੰਗੀ ਤਰ੍ਹਾਂ ਜਾਂਚ ਕਰ ਲੈਣੀ ਚਾਹੀਦੀ ਹੈ। ਸਾਰਾ ਕੁਝ ਆਪ ਜਿਹੜਾ ਇੱਕ ਵੀਡੀਓ ਜ਼ਰੀਏ ਆਪਾਂ ਕਿਸੇ ਭੈਣ ਭਰਾ ਨੂੰ ਕਹਿ ਦਿੰਦੇ ਹਾਂ ਵੀ ਕੋਈ ਗੱਲ ਨਹੀਂ ਵੀਰੇ, ਆਪਾਂ ਤੇਰੀ ਮਦਦ ਜ਼ਰੂਰ ਕਰਾਂਗੇ ਜਿੰਨੀ ਜੋਕਰੇ ਹੁੰਦੇ ਆ ਨਾ। ਪਰ ਆਪਾਂ ਇਹ ਚੀਜ਼ ਚਾਹੁੰਦੇ ਹਾਂ ਵੀ ਜਿਹੜੀ ਸੱਚਾਈ ਹੈ, ਸੱਚਾਈ ਦੇ ਵਿੱਚ ਹੀ ਫਾਇਦਾ ਹੈ। ਪੈਸਾ ਕਮਾਉਣਾ ਬਹੁਤ ਔਖਾ ਜੀ। ਜਿਹੜੇ ਆਪਾਂ ਦਾਨੀਆਂ ਨੂੰ ਕਹਿ ਦਿੰਦੇ ਹਾਂ ਵੀ ਯਾਰ ਇੰਨਾ ਦਾਨ ਕੀਤਾ ਇਹ ਬੰਦੇ ਨੇ, ਇੰਨਾ ਪਰਉਪਕਾਰ ਕੀਤਾ ਕੰਮ, ਹੈ ਨਾ, ਪਰਉਪਕਾਰ ਦਾ ਕੰਮ ਕੀਤਾ। ਮਨਕੀਰਤ ਔਲਖ ਜੀ ਵੇਖੋ ਕਿੰਨਾ ਪੈਸਾ ਉਹਨੇ ਪੰਜਾਬ ਲਈ ਦਿੱਤਾ, ਹੜ੍ਹ ਪੀੜਤਾਂ ਵਾਸਤੇ ਕਿੰਨੀ ਸਹਾਇਤਾ ਕੀਤੀ। ਔਰ ਮੇਰੇ ਮਸ਼ਹੂਰ ਕਲਾਕਾਰ ਗਿੱਪੀ ਵਾਰ ਗਿੱਪੀ ਗਰੇਵਾਲ ਨੇ ਵੀ ਬਹੁਤ ਵਿਚਾਰੇ ਨੇ ਹੈਲਪ ਕੀਤੀ, ਮਨ 'ਚ ਸੋਚਿਆ, ਜਾਣੀ ਕਿ ਆਪਣੇ ਸਮੁੱਚੇ ਪੰਜਾਬ ਦੇ ਜੋ ਕਲਾਕਾਰ ਨੇ ਵੀਰ, ਸਿੰਗਰ ਨੇ, ਅਤੇ ਉਹ ਵੱਧ ਚੜ੍ਹ ਕੇ ਵੇਖੋ ਕਿੰਨੀ ਉਹਨਾਂ ਨੇ ਹੈਲਪ ਕੀਤੀ ਪੰਜਾਬ ਲਈ ਵੀ ਅਸੀਂ ਪੰਜਾਬ ਦੇ ਹੀ ਹਾਂ ਅਤੇ ਪੰਜਾਬ ਦੇ ਨਾਲ ਹੀ ਖੜ੍ਹੇ ਹਾਂ, ਅੱਜ ਵੀ ਖੜ੍ਹੇ ਆ, ਖੜ੍ਹੇ ਰਵਾਂਗੇ ਵੀ। ਹੁਣ ਇਹ ਚੀਜ਼ਾਂ ਆਪਾਂ ਕਿਸ ਤਰ੍ਹਾਂ ਵੇਖਣੀਆਂ, ਕਿਹੜੇ ਰੂਪ 'ਚ ਵੇਖਣੀਆਂ ਜਾਂ ਕਿਹੜੇ ਰੂਪ 'ਚ ਉਹਦੀ ਜਾਂਚ ਕਰਨੀ ਹੈ, ਜਾਂ ਉਹਨੂੰ ਅਸੀਂ ਆਪਾਂ ਜਿਸ ਭੈਣ ਭਰਾ ਦੀ ਹੈਲਪ ਹੁੰਦੀ ਹੈ ਉਹਦੇ ਮਨ 'ਚ ਤਾਂ ਇਹੀ ਹੁੰਦੀ ਹੈ ਵੀ ਪਰਮਾਤਮਾ ਨੇ ਫਰਿਸ਼ਤਾ ਭੇਜਿਆ ਹੈਲਪ ਕਰਨ ਲਈ, ਸਾਨੂੰ ਬਚਾਉਣ ਲਈ। ਅਤੇ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਮੇਰੇ ਵੀਰਾਂ ਨੂੰ, ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਉਹਨਾਂ ਦੇ ਪਰਿਵਾਰਾਂ ਨੂੰ ਤੰਦਰੁਸਤੀ ਦੇਵੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ।
ਉਹਨਾਂ ਨੇ ਇਹ ਨਹੀਂ ਵੇਖਿਆ ਤਕੜਾ, ਇਹ ਨਹੀਂ ਵੇਖਿਆ ਮਾੜਾ, ਇਹ ਨਹੀਂ ਵੇਖਿਆ ਕੁਛ ਵੀ। ਜਦੋਂ ਉਹਨਾਂ ਨੇ ਹਾਲਾਤ ਵੇਖੇ ਤੇ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਜਿਹੜੇ ਸਾਡੇ ਭੈਣਾਂ ਭਰਾਵਾਂ ਦਾ ਉਹਨਾਂ ਦੇ ਨੁਕਸਾਨ ਹੋ ਰਿਹਾ, ਉਹ ਵੀ ਸਾਡੇ ਹੀ ਹੈ, ਓਪਰੇ ਨਹੀਂ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਸ਼ੁਰੂਆਤ ਕੀਤੀ, ਬੜੀ ਮਦਦ ਕੀਤੀ, ਬਹੁਤ ਜ਼ਿਆਦਾ ਹੈਲਪ ਕੀਤੀ, ਥੋੜ੍ਹੀ ਨਹੀਂ, ਗੁਣ ਨਹੀਂ ਪਾਉਂਦਾ ਕੋਈ। ਉਹਨਾਂ ਨੇ ਇਹ ਵੀ ਕਿਹਾ ਸੀ ਵੀ ਅਸੀਂ ਫੋਟੋ ਨਹੀਂ ਕਰਾਉਣੀ, ਅਸੀਂ ਫੋਟੋ ਲਵਾਉਣ ਨਹੀਂ ਆਏ, ਅਸੀਂ ਆਪਦੀ ਬੱਲੇ ਬੱਲੇ ਨਹੀਂ ਕਰਾਉਣ ਆਏ, ਤੁਸੀਂ ਸਾਡੇ ਭੈਣ ਭਰਾ ਹੋ, ਤੁਹਾਡਾ ਪੈਸਾ ਤੁਹਾਨੂੰ ਦਿੰਦੇ ਹਾਂ, ਕੋਈ ਅਸੀਂ ਇਸ ਤਰ੍ਹਾਂ ਨਹੀਂ ਵੀ ਸਾਡਾ ਤੁਸੀਂ ਘੱਟੋ ਘੱਟ ਧੰਨਵਾਦ ਹੀ ਕਰੀ ਚੱਲੋ, ਹੈ ਨਾ। ਅਤੇ ਪਰ ਇੰਨਾ ਉਹਨਾਂ ਨੇ ਜ਼ਰੂਰ ਅਪੀਲ ਕੀਤੀ ਵੀ ਜੋ ਵੀ ਭੈਣ ਭਰਾ ਆਪਦਾ ਭਾਈ ਕਮਜ਼ੋਰ ਹੈ, ਆਰਥਿਕ ਪੱਖੋਂ ਜ਼ਿਆਦਾ ਕਮਜ਼ੋਰ ਹੈ, ਅਸੀਂ ਉਹਨਾਂ ਦੀ ਹੈਲਪ ਜ਼ਰੂਰ ਕਰਾਂਗੇ। ਹੈਲਪ ਉਹਨਾਂ ਵੀਰਾਂ ਨੇ ਕੀਤੀ ਵੀ ਹੈ ਅਤੇ ਕਰਦੇ ਵੀ ਹੈ। ਹੁਣ ਜਿਨ੍ਹਾਂ ਭੈਣ ਭਰਾਵਾਂ ਦੀ ਉਹਨਾਂ ਨੇ ਹੈਲਪ ਕੀਤੀ ਹੈ, ਹਮੇਸ਼ਾ ਉਹ ਯਾਦ ਰੱਖਣ, ਹਮੇਸ਼ਾ ਉਹ ਦਿਲ ਦੇ ਵਿੱਚ ਵਸਾਉਣ, ਉਹਨਾਂ ਦੇ ਪ੍ਰਤੀ ਅਰਦਾਸ ਬੇਨਤੀ ਕਰਨ ਤੰਦਰੁਸਤੀ ਵਾਸਤੇ। ਸੱਚੇ ਪਾਤਸ਼ਾਹ ਇਹਨਾਂ ਨੂੰ ਇੱਦੂ ਵੀ ਹੋਰ ਦੁੱਗਣੀ ਕਿਰਪਾ ਕਰੋ। ਮਜਲ ਜ਼ਿਆਦਾ, ਸਮਾਂ ਘੱਟ ਹੈ, ਕੋਲੇ ਕੁਛ ਨਹੀਂ। ਪਰਮਾਤਮਾ ਨੇ ਜੋ ਉਹਦੇ ਵੱਸ ਹੁੰਦਾ ਉਹ ਕਰੂਗਾ, ਕਿਉਂ ਉਹਦੀ ਕੀਤੀ ਹੋਈ ਆਪਾਂ ਟਾਲ ਨਹੀਂ ਸਕਦੇ। ਕਿਸੇ ਭੈਣ ਭਰਾ ਨੂੰ ਆਪਾਂ ਰੋਹਬ ਨਾਲ ਨਹੀਂ ਕਹਿ ਸਕਦੇ, ਜਿੱਦਾਂ ਅਸੀਂ ਕਵਾਂਗੇ ਉੱਦਾਂ ਕਰ, ਹੈ ਨਾ। ਉਹ ਤਾਂ ਸਮਾਂ ਹੁਣ ਰਹਿ ਨਹੀਂ ਗਿਆ। ਹੁਣ ਆਪਾਂ ਕਿਸੇ ਦੀ ਜ਼ਿੰਮੇਵਾਰੀ ਵੀ ਨਹੀਂ ਚੱਕ ਸਕਦੇ ਵੀ ਸਾਡਾ ਬੇਟਾ ਤੁਹਾਡੇ ਨਾਲ ਆਊਗਾ, ਤੁਹਾਡੇ ਨਾਲ ਹੱਥ ਪੜੱਤੀ ਪਵਾਊਗਾ। ਹਵਾ ਹੀ ਹੈ ਜੀ, ਕੀ ਕਵਾਂਗੇ? ਇਹ ਗੱਲਾਂ ਆਪਾਂ ਸੋਚ ਕੇ ਬਹਿ ਜਾਂਦੇ ਹਾਂ। ਪਰ ਸੋਚਣ ਦੀ ਗੱਲ ਇਹ ਹੋਊਗੀ ਵੀ ਜੇ ਭੈਣ ਭਰਾ ਨੂੰ ਆਪਾਂ ਕੋਈ ਗਲਤ ਰਸਤੇ ਹੈ ਜਾਂ ਕੋਈ ਉਹ ਨਹੀਂ ਮੰਨ ਰਿਹਾ ਜਾਂ ਉਹ ਮੰਨ ਮੰਨਣ ਨਹੀਂ ਦੇ ਰਹੇ, ਉਹਨੂੰ ਆਪਾਂ ਪਿਆਰ ਨਾਲ ਸਮਝਾਉਣਾ, ਕੋਈ ਰੋਹ ਰੋਹਬ ਨਾਲ ਨਹੀਂ ਸਮਝਾਉਣਾ। ਜਿੱਦਾਂ ਵੀ ਭੈਣ ਭਰਾ ਸਮਝ ਸਕਦਾ ਉਹ ਜ਼ਰੂਰ ਸਮਝੇ। ਜੇ ਕੋਈ ਆਪਣਾ ਭੈਣ ਭਰਾ ਵੱਡ ਵਡੇਰਾ ਕਹਿੰਦਾ, ਉਹਦੀ ਗੱਲ ਵੀ ਜ਼ਰੂਰ ਮੰਨੇ ਅਤੇ ਪਰਮਾਤਮਾ ਤੰਦਰੁਸਤੀ ਦੇਵੇ ਸਾਰਿਆਂ ਨੂੰ। ਪਰ ਆਪਾਂ ਇੱਕ ਗੱਲ ਕਰਦੇ ਹਾਂ, ਜਦੋਂ ਆਪਣੇ 'ਤੇ ਭੀੜ ਪੈਂਦੀ ਹੈ ਜਾਂ ਕੋਈ ਭੈਣ ਭਰਾ ਆਪਣੇ ਨਾਲ ਖੜ੍ਹਦਾ, ਸਾਡਾ ਓਨਾ ਹੀ ਉਹਦੇ ਨਾਲ ਤੱਕ ਮਤਲਬ ਆਉਂਦਾ ਜਿੰਨਾ ਚੱਕ ਸਾਡੀ ਹੈਲਪ ਹੁੰਦੀ ਹੈ। ਨਹੀਂ, ਇੱਦਾਂ ਨਹੀਂ ਸੋਚਣਾ ਚਾਹੀਦਾ। ਉਹਦੇ ਪਰਿਵਾਰ ਲਈ, ਬੱਚਿਆਂ ਲਈ, ਉਹਨਾਂ ਲਈ, ਫਸਲਬਾੜੀ ਲਈ ਆਪਾਂ ਕਹਿ ਆਪਾਂ ਅਰਦਾਸ ਬੇਨਤੀ ਕਰਨੀ, ਸੱਚੇ ਪਾਤਸ਼ਾਹ ਮੇਰੇ ਵੀਰਾਂ ਦੀਆਂ ਮਨੋਕਾਮਨਾ ਪੂਰੀਆਂ ਕਰੀ, ਭੈਣਾਂ ਨੂੰ ਸੁੱਖ ਸ਼ਾਂਤੀ ਵਿੱਚ ਰੱਖੀ, ਹਮੇਸ਼ਾ ਇਹਨਾਂ ਦੇ ਸਿਰ 'ਤੇ ਹੱਥ ਰੱਖੀ। ਇਹ ਹੱਸਦੀਆਂ ਨੇ ਅਤੇ ਅਸੀਂ ਵਸਦੇ ਹਾਂ। ਇਹਨਾਂ ਵੱਲੋਂ ਕੋਈ ਮਾੜਾ ਸੁਨੇਹਾ ਨਾ ਆਵੇ, ਇਹਨਾਂ ਵੱਲੋਂ ਸਾਡੇ ਘਰ ਵਾਲੀ ਨੂੰ ਗੁਲਦਸਤਾ ਹੀ ਆਵੇ ਫੁੱਲਾਂ ਦਾ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ, ਕੋਟ ਕੋਟ ਧੰਨਵਾਦ ਹੈ ਭਾਈ। ਸੱਚੇ ਪਾਤਸ਼ਾਹ ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਮੇਰੇ ਮਾਤਾਵਾਂ ਨੂੰ, ਮੇਰੇ ਬੱਚਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ। ਬੱਚਿਆਂ ਦਾ ਵੀ ਫਰਜ਼ ਬਣਦਾ ਮਾਂ ਪਿਓ ਦਾ ਕਿਹਾ ਮੰਨਣ, ਉਹਨਾਂ ਦੇ ਕੀਤੇ ਹੋਏ ਕੰਮਾਂ ਲਈ ਝਾਤੀ ਮਾਰਨ। ਸਾਡੇ ਪਿਤਾ ਨੇ ਕੀ ਕੀਤਾ ਜਾਂ ਸਾਡੇ ਮਾਤਾ ਨੇ ਕੀ ਸੋਚਿਆ, ਹੈ ਨਾ। ਪਰ ਜਿਹੜਾ ਆਪਾਂ ਕਹੀਏ ਨਾ ਵੀ ਕਰਜ਼ ਤਾਰ ਦਿਆਂਗੇ, ਮਾਵਾਂ ਦਾ ਕਰਜ਼ ਨਹੀਂ ਉਤਰਨਾ। ਮਾਵਾਂ ਦਾ ਕਰਜ਼ ਜਿਨ੍ਹਾਂ ਨੇ ਤਾਰਨਾ ਸੀ ਉਹ ਤਾਰ ਚੁੱਕੇ। ਅਸੀਂ ਉਹਨਾਂ ਦੇ ਮਗਰ ਹੀ ਨਹੀਂ ਖੜ੍ਹੇ, ਉਹਨਾਂ ਦੀ ਨਕਲ ਹੀ ਨਹੀਂ ਕੀਤੀ, ਉਹਨਾਂ ਦੀ ਰੀਸ ਹੀ ਨਹੀਂ ਕੀਤੀ। ਅੱਜ ਅਸੀਂ ਉਹ ਦੁੱਖ ਭੋਗ ਰਹੇ ਹਾਂ। ਥੋੜ੍ਹਾ ਜਿਹਾ ਆਪਾਂ ਨੂੰ ਇਹ ਵੀ ਚੀਜ਼ ਦਾ ਸੋਚਣਾ ਪਊਗਾ। ਸੋ ਆਪਾਂ ਹਰੇਕ ਦੇ ਅਰਦਾਸ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ ਹਮੇਸ਼ਾ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਜੀ। ਇਸੇ ਤਰ੍ਹਾਂ ਹੀ ਚੈਨਲ ਦੇ ਨਾਲ ਜੁੜੇ ਰਹੋ। ਤੁਹਾਡਾ ਬਹੁਤ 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 ਧੰਨਵਾਦ ਹੈ ਜੀ। ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਸਾਰੇ ਭੈਣ ਭਰਾ ਨੂੰ, ਨਗਰ ਖੇੜੇ ਨੌਜਵਾਨਾਂ ਨੂੰ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ ਜੀ।
YouTube ਦਾ ਵੀ ਬਹੁਤ ਬਹੁਤ ਕੋਟ ਕੋਟ ਧੰਨਵਾਦ ਹੈ ਜੀ ਦਿਲ ਦੀਆਂ ਗਹਿਰਾਈਆਂ ਚੋਂ, ਜੋ ਮੇਰੇ ਭੈਣ ਭਰਾ ਉੱਥੇ ਸੇਵਾ ਡਿਊਟੀਆਂ ਨਿਭਾ ਰਹੇ ਨੇ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਨਾਮ ਦੀ ਦਾਤ ਬਖਸ਼ੇ। ਬਹੁਤ ਬਹੁਤ YouTube family ਦਾ ਵੀ ਧੰਨਵਾਦ ਆ, ਨਵੇਂ ਜੁੜੇ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ thank you, ਧੰਨਵਾਦ ਆ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਬਹੁਤ ਬਹੁਤ ਧੰਨਵਾਦ ਹੈ ਵੀਰੇ, ਸਤਿ ਸ੍ਰੀ ਅਕਾਲ ਜੀ।